ਕੁੜੀ ਨੇ ਮੈਨੂੰ ਆਫਿਸ ਚ ਵੇਚਿਆ ਹੀ ਆਫਿਸ ਵਾਲਿਆਂ ਨੇ ਮੈਨੂੰ ਗਾਹ ਅਰਬੀਆਂ ਦੇ ਘਰੇ ਵੀ ਇਹ ਜਦੋਂ ਉਹਨਾਂ ਨੇ ਮੈਨੂੰ ਪੈਸੇ ਮੰਗੇ ਜਦੋਂ ਮੈਂ ਉਹਨਾਂ ਨੂੰ ਕਿਹਾ ਮੈਂ ਆਪਣੇ ਘਰ ਜਾਣਾ ਮੈਂ ਨਹੀਂ ਕੰਮ ਕਰਨਾ ਮੈਂ ਬਿਮਾਰ ਹੋ ਗਈ ਮੈਂ ਹੱਥ ਪੈਰ ਖਰਾਬ ਹੋ ਗਏ ਦਵਾਈ ਉਹ ਦੋ ਹੁੰਦੀ ਸੀ ਮੈਂ ਕਿਹਾ ਮੈਂ ਆਪਣੇ ਘਰ ਜਾਣਾ ਉਹ ਕਹਿੰਦੇ 1000 ਰੁਪਏ ਦੇ ਦੇ ਤੇ ਅਸੀਂ ਤੈਨੂੰ ਜਾਨ ਦਵਾਂਗੇ ਮੈਂ ਨਾ ਪੁੱਛਿਆ ਤੁਸੀਂ ਪੈਸਾ ਕਾਹਦਾ ਮੰਗਦੇ ਪਏ ਫਿਰ ਉਹਨਾਂ ਨੇ ਦੱਸਿਆ ਕਿ ਆਹ ਕੁੜੀ ਨੇ ਤੈਨੂੰ ਵੇਚ ਜਾਇਆ ਵਾ ਅਸੀਂ ਉਹ ਪੈਸਾ ਮੰਗਦੇ ਪਏ ਫਿਰ ਨਾ ਪਰ ਵਰਕ ਪਰਮਿਟ ਤੋਂ ਲੜਕੀਆਂ ਜਿਹੜੀਆਂ ਇਹਨਾਂ ਬਾਹਰ ਭੇਜਿਆ ਜਾਂਦੇ ਆ ਖਾਸ ਕਰਕੇ عمان ਇਹ ਅਰਬ ਮੁਲਕਾਂ ਵਿੱਚ ਅਸੀਂ ਆਪ ਜੁਰੂੜ ਕੇ ਬੇਨਤੀ ਕਰਦੇ ਆ ਲੜਕੀਆਂ ਨੂੰ ਨਾ ਭੇਜਿਆ ਜਾਵੇ عمان ਦਾ ਸੋਰਸ ਹੈ ਤੁਹਾਡੇ ਕੋਲ ਕੋਈ ਬੇਟ ਹਾਂਜੀ 25000 ਰੁਪਏ ਜਦੋਂ ਮੇਰਾ ਬੈਕਤੀ ਜਾ ਭੇਜਿਆ 25000 ਕੇ ਲਈ ਉਹਦੇ ਵੇਚਿਆ ਗਿਆ ਸੀ ਹਾਂਜੀ ਹਾਂ ਜਦੋਂ ਖਾਸ ਕਰਕੇ ਸਾਡੀਆਂ ਲੜਕੀਆਂ ਅਨਪੜ੍ਹ ਹੁੰਦੀਆਂ ਉਹਨਾਂ ਕੋ ਗੂਠਾ ਲਵਾ ਲੈਂਦੇ ਜਾਂ ਸੈਲ ਕਰਾ ਲੈਂਦੇ ਆ ਤੇ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਇਹ ਜਿਹੜੇ ਸੈਲ ਕਰਵਾਏ ਆ ਉਹਦੇ ਕਾਦੇ ਕਰਵਾਏ ਆ ਤੇ ਇਸ ਲੜਕੀ ਨੂੰ ਵੀ 2 ਲੱਖ ਰੁਪਏ ਦੇ ਵਿੱਚ ਉਹਨਾਂ ਇਹਨਾਂ ਨੇ ਉੱਥੇ ਵੇਚ ਦਿੱਤਾ ਸੀ ਜਿਹੜਾ ਕਿ ਪਹਿਲਾਂ ਵੀ ਇਹਨਾਂ ਕੋ ਪੈਸੇ ਲੈ ਲਏ ਬਾਅਦ ਵਿੱਚ ਫਿਰ ਇਹਨਾਂ ਕੋ ਪੈਸੇ ਮੰਗਦੇ ਸੀ ਹਾਂਜੀ ਬਹੁਤ ਘਟ ਦੇ ਦੀ ਬਹੁਤ ਜਦੋਂ ਵੀ ਫੋਨ ਲਿਕੇ ਉਹਨਾਂ ਨੂੰ ਕਹਿੰਦੇ ਫੋਨ ਜੇ ਤਾਂ ਫੋਨ ਨਹੀਂ ਦਿੰਦੇ ਸੀ ਹਾਂ ਬਸ ਥਾਣੇ ਉਹ ਪੈਸੇ ਦੀ ਮੰਗ ਕਰਦੇ ਸੀ ਕਸ ਪੈਸਾ ਦੋ ਆਦੇ ਪਰਿਵਾਰ ਨੂੰ ਕਹੋ ਠੀਕ ਨਹੀਂ ਹੈ ਉਹ ਜਾ ਪੁੱਛੀਏ ਬਸ ਵਰਤਮਾਰ ਕਰਦੇ ਸੀ ਪੈਸੇ ਦੀ ਮੰਗ ਕਰਦੇ ਸੀ ਕਮਰੇ ਚ ਬੰਦ ਕਰਕੇ ਰੱਖਿਆ ਜਾਂਦਾ ਸੀ ਤੇ ਖਾਣਾ ਨਹੀਂ ਦਿੰਦੇ ਸੀ ਫਿਰ ਉਹਨਾਂ ਨਾਲ ਕੀ ਕਰਦਾ ਹੀ ਉਡੋ ਦਿੱਤੀ ਹਾਂ ਜਿਸੇ ਨਾਲ ਗੱਲ ਨਹੀਂ ਹੁੰਦੀ ਸੀ ਜਦੋਂ ਅਮਰ ਜੋ ਮੇਰੇ ਪਰਿਵਾਰ ਨੇ ਕੰਪਲੀਟ ਕੀਤੀ ਉਹਦੇ ਤੇ ਫਿਰ ਉਹਨੇ ਮੇਰੀ ਗੱਲ ਕਰਾਉਣ ਲੱਗੀ ਪੋਰਟ ਸਟ ਗਵਰਨਰ ਜੀ ਨੇ ਮਦਦ ਲਗਾਈ ਆ ਡੀਜੀਪੀ ਸਾਹਿਬ ਨੂੰ ਵੀ ਮਿਲ ਕੇ ਆਏ ਤੇ ਸਿੱਟਾਂ ਵੀ ਬਣਾਈਆਂ ਕਿ ਇਹਨਾਂ ਲੋਕਾਂ ਦੀ ਜਿਹੜੀ ਹੈਗੀ ਐ ਪੜਤਾਲ ਕੀਤੀ ਜਾਵੇ ਪਰ ਉਹ ਲੋਕ ਪੈਸੇ ਚੜਾ ਦਿੰਦੇ ਆ ਤੇ ਜਿਹੜਾ ਜਿਹੜੀ ਕਾਰਵਾਈ ਕਰਨ ਦੀ ਬਜਾਏ ਕਿ ਉਹਨਾਂ ਨੂੰ ਉਹਨਾਂ ਦੀ ਰੱਖਿਆ ਕੀਤੀ ਜਾਂਦੀ ਏ ਬੜੀ ਹੋਰ ਵੀ ਦੁੱਖ ਦੀ ਗੱਲ ਆ ਹਾਂਜੀ ਕਾਰਵਾਈ ਦੀ ਮੰਗ ਕਰਦੇ ਆ ਤੇ ਉੱਥੇ ਗਈ ਸੀ ਐਨਆਰਆਈ ਪੁਲਿਸ ਕੋਲੇ ਅਸੀਂ ਉਹਨਾਂ ਨੇ ਕਿਹਾ ਫਰਚਾ ਦਰਜ ਕਰੋ ਅਸੀਂ ਜਿਹੜੇ ਬਿਆਨ ਲਿਖੋਨੇ ਆ ਸਾਡੇ ਬਿਆਨ ਨਹੀਂ ਲਿਖਦੇ ਹਾਂਜੀ ਐਨਆਰਆਈ ਪੁਲਿਸ ਤੇ ਚਲੋ ਇਹ ਬੱਚੀ ਹੈਗੀ ਤੇ ਨਾਲ ਇੱਕ ਹੋਰ ਲੜਕੀ ਸੀ ਉਹ ਵੀ ਜਿਹੜੀ ਹੈਗੀ ਆ ਵਾਪਸ ਆ ਚੁੱਕੀ ਹੈ ਜਿਹੜੀ ਇਹਦੇ ਨਾਲ ਹੀ ਸੀਗੀ 4 ਜੁਲਾਈ ਨੂੰ ਉਹ ਵੀ ਆ ਵਾਪਸ ਆ ਗਈ ਹੈ ਮੈਂ ਈਮਾਨ ਦੇਖੇ ਤੇ ਮੈਂ ਘਰ ਤੇ ਨਹੀਂ ਚਾਈਆ ਬਾਪੂ ਕੋਲੇ ਟੈਨ ਟੈਨ ਤੇ ਅਸੀਂ 28 9ਵੇਂ ਵਿੱਚ ਰਹੇ ਹਾਂ ਜਿਹੜੇ ਵਿਜੇ ਦੇ ਆ ਇੱਕ ਮਹੀਨਾ ਵਿਜੇ ਚਲਾਈ ਕੋਈ ਵਿਜੇ ਚਾਹੀਦੀ ਉਹ ਕਹਿੰਦੀ ਉਹ ਕਹਿੰਦੀ ਕੰਮ ਤੇ ਲਵਾਉਂਗੀ ਤੁਹਾਨੂੰ ਵਧੀਆ ਪੈਸੇ ਮਿਲਣਗੇ ਕਟਮਾਰ ਕੋਈ ਨਹੀਂ ਹੁੰਦੀ ਉਹਨੂੰ ਕਿਉਂਕਿ ਮੈਨੂੰ ਹੋਰ ਕੁੜੀਆਂ ਨੇ ਦੱਸਿਆ ਸੀ ਕਿ ਉੱਥੇ ਕਟਮਾਰ ਕਰਦੇ ਆ ਉਹ ਕਹਿੰਦੀ ਕੁੜੀਆਂ ਝੂਠ ਬੋਲਦੀਆਂ ਇਹੋ ਜਿਹਾ ਕੋਈ ਨਹੀਂ ਹੈਗਾ ਇਹ ਜਿਹੜੀ ਕੁੜੀ ਨੇ ਮੈਨੂੰ ਲੈ ਕੇ ਗਈ ਉਹ ਸਾਡੀ ਰਿਸ਼ਤੇਦਾਰੀ ਤੁਸੀਂ ਹਾਂਜੀ ਸਮਾਲ ਭਾਈ ਦੀ ਰਹਿਣ ਵਾਲੀ ਹੈ ਹਾਂਜੀ ਤੇ ਉਹ ਕਹਿੰਦੀ ਸੀ ਕੁਟਮਾਰ ਖੋਸ਼ੀਂਦੀ ਮੈਂ ਉਹਨੂੰ ਦੱਸਿਆ ਇਹੋ ਕਹਿੰਦੀ ਮੇਰੀ ਜ਼ਿੰਮੇਵਾਰੀ ਹੈ ਕੁੜੀਆਂ ਕੰਮ ਕਰਨ ਦੀਆਂ ਮਾਰੀਆਂ ਝੂਠ ਬੋਲਦੀਆਂ ਆ ਤਾਂ ਮੇਰੇ ਕੋਲ ਤਾਂ ਪਤਾ ਵੀ ਕਿ ਇਹ ਕੁਟਮਾਰ ਹਾਂਜੀ ਮੈਨੂੰ ਮੈਨ ਕੋਲ ਪਤਾ ਹਾਂਜੀ ਵੀਡੀਓ ਦੇਖਿਆ ਸੀ ਵੀਡੀਓ ਦੇਖਿਆ ਸੀ ਹਾਂਜੀ ਮੈਂ ਵੀਡੀਓ ਦੇਖਿਆ ਸੀ ਤੇ ਉਹ ਕਹਿੰਦੀ ਸੀ ਨਹੀਂ ਇਦਾਂ ਦਾ ਪਰਸ ਨਹੀਂ ਕੁੜੀਆਂ ਝੂਠ ਬੋਲਦੀਆਂ ਵਾਂ ਉਹ ਕਹਿੰਦੇ ਮੇਰੀ ਜੰਮਵਰੀ ਕੁੜੀਆਂ ਇੱਥੇ ਆਣ ਕੇ ਕੰਮ ਨਹੀਂ ਕਰਦੀਆਂ ਤਾਂ ਕਰਕੇ ਕਹਿ ਦਿੰਦੀ ਆ ਇੱਥੇ ਵਧੀਆ ਮੋਹੌਲਾ ਪੈਸੇ ਮਿਲਣਗੇ ਤੇ ਦਵਾਈ ਦਿੱਤੀ ਜਾਊਗੀ ਜਿੱਦ ਤੁਸੀਂ ਥਿਲੇ ਮਿਲੇ ਕੱਪੜਾ ਲੀਰਾ ਸਾਰਾ ਕੁਝ ਮਿਲੂਗਾ ਪਰ ਇੱਕ ਮਹੀਨਾ ਉਹਨਾਂ ਨੇ ਮੈਨੂੰ ਵਧੀਆ ਰੱਖਿਆ ਇੱਕ ਮਹੀਨੇ ਤੋਂ ਬਾਅਦ ਮੈਨੂੰ ਪਤਾ ਲੱਗ ਗਿਆ ਉਹ ਮੈਨੂੰ ਤਿੰਨ ਤਿੰਨ ਘਰਾਂ ਦਾ ਕੰਮ ਕਰਨ ਲੱਗ ਗਏ ਜਦੋਂ ਇੱਕ ਮਹੀਨਾ ਰਿਹਾ ਉਹ ਤੁਸੀਂ ਕੰਮ ਕਰਦੇ ਰਹੇ ਹਾਂ ਹਾਂਜੀ ਪਹਿਲਾਂ ਮੈਨੂੰ ਹਾਂਜੀ ਕਿੰਨੇ ਪੈਸੇ ਦਾ ਲੋਟ ਲੈ ਕੇ ਉਹ 100 ਰੁਪਿਆ ਕਹਿੰਦੀ ਲੈ ਕੇ ਗਈ ਮਾਂ ਦਾ 100 ਕਿ ਸਾਡੇ ਕੋਲ ਕੋਈ ਪੈਸੇ ਨਹੀਂ ਹਾਂਜੀ 25000 ਰੁਪਇਆ ਜਦੋਂ ਉਹਨੇ ਮੇਰਾ ਟੈਕਸ ਵੀਜ਼ਾ ਭੇਜਿਆ 25000 ਰੁਪਏ ਲਗਾਉਂਦੇ ਵੇਚਿਆ ਗਿਆ ਸੀ ਹਾਂਜੀ ਹਾਂਜੀ ਉਹਨਾਂ ਕੁੜੀ ਨੇ ਮੈਨੂੰ ਆਫਿਸ ਚ ਵੇਚਿਆ ਹੀ ਆਫਿਸ ਵਾਲਿਆਂ ਨੇ ਮੈਨੂੰ ਗਾਹ ਅਰਬੀਆਂ ਦੇ ਘਰੇ ਗਿਆ ਇਹ ਜਦੋਂ ਉਹਨਾਂ ਨੇ ਮੇਰੇ ਤੋਂ ਪੈਸੇ ਮੰਗੇ ਜਦੋਂ ਮੈਂ ਉਹਨਾਂ ਨੂੰ ਕਿਹਾ ਮੈਂ ਆਪਣੇ ਘਰ ਜਾਣਾ ਮੈਂ ਨਹੀਂ ਕੰਮ ਕਰਨਾ ਮੈਂ ਬਿਮਾਰ ਹੋ ਗਈ ਮੇਰੇ ਹੱਥ ਪੈਰ ਖਰਾਬ ਹੋ ਗਏ ਦਵਾਈ ਉਹ ਦਵਾਉਂਦੇ ਨਹੀਂ ਸੀਗੇ ਮੈਂ ਮੈਂ ਕਿਹਾ ਮੈਂ ਆਪਣੇ ਘਰ ਜਾਣਾ ਉਹ ਕਹਿੰਦੇ 1000 ਰੁਪਇਆ ਦੇ ਦੇ ਫਿਰ ਅਸੀਂ ਤੈਨੂੰ ਜਾਨ ਦਵਾਗੇ ਮੈਂ ਨਾ ਪੁੱਛਿਆ ਤੁਸੀਂ ਪੈਸਾ ਕਾਹਦਾ ਮੰਗਦੇ ਪਏ ਇਹ ਲੋਨਾਂ ਨੇ ਦੱਸਿਆ ਕਿ ਆਹ ਕੁੜੀ ਨੇ ਤੈਨੂੰ ਵੇਚਿਆ ਹੋਇਆ ਵਾ ਅਸੀਂ ਉਹ ਪੈਸਾ ਮੰਗਦੇ ਪਏ ਬਾਬਾ ਜੀ ਦਾ ਕੀ ਸੰਪਰਕ ਮੇਰਾ ਪਰਿਵਾਰ ਆਇਆ ਸੀ ਉਹਨਾਂ ਨੇ ਸਾਡੇ ਤੋਂ ਪੈਸਾ ਲੈ ਲਿਆ ਸੀ ਫਿਰ ਵੀ ਭੇਜਦੇ ਨਹੀਂ ਪਏ ਸੀ ਫਿਰ ਮੇਰਾ ਪਰਿਵਾਰ ਇੱਥੇ ਆਇਆ ਫਿਰ ਬਾਬਾ ਜੀ ਨੇ ਕਹਿੰਦਾ ਸੀ ਫੋਨ ਕੀਤਾ ਉੱਥੇ ਉਹਨਾਂ ਨੇ ਮੈਨੂੰ ਬਚਾਇਆ ਕਢਾਇਆ ਇਹਨਾਂ ਨੇ ਹਾਂ ਜੀ ਬਹੁਤ ਘਟਦੇ ਸੀ ਬਹੁਤ ਜਦੋਂ ਵੀ ਫੋਨ ਜੇ ਉਹਨਾਂ ਨੇ ਕਹਿੰਦੇ ਫੋਨ ਜਦੋਂ ਫੋਨ ਨਹੀਂ ਦਿੰਦੇ ਸੀ ਨਾ ਕੁਝ ਖਾਣ ਨਹੀਂ ਲੱਗਦੀ ਉਹ ਪੈਸੇ ਦੀ ਮੰਗ ਕਰਦੇ ਸੀ ਬੱਸ ਪੈਸਾ ਦੋ ਆਦੇ ਪਰਿਵਾਰ ਨੂੰ ਕਹਿੰਦੇ ਸੀ ਨਹੀਂ ਹੈ ਉਹ ਜੋ ਕੋਈ ਹੈ ਬਸ ਵਰਤਮਾਰ ਕਰਦੇ ਸੀ ਪੈਸੇ ਦੀ ਮੰਗ ਕਰਦੇ ਸੀ ਕਮਰੇ ਚ ਬੰਦ ਕਰਕੇ ਰੱਖਿਆ ਜਾਂਦਾ ਸੀ ਤੇ ਖਾਣਾ ਨਹੀਂ ਦਿੰਦੇ ਸੀ ਉਹਨਾਂ ਦਾ ਜੀ ਕਰਦਾ ਜੀ ਉਹ ਦੋ ਦਿੰਦੇ ਸੀ ਖਾਣਾ ਕਿਸੇ ਨਾਲ ਗੱਲ ਨਹੀਂ ਹੁੰਦੀ ਸੀ ਜਿਦੋਂ ਅਮਰ ਜੋ ਮੇਰੇ ਪਰਿਵਾਰ ਨੇ ਕੰਪਲੀਟ ਕੀਤੀ ਉਹਦੇ ਤੇ ਫਿਰ ਉਹਨੇ ਮੇਰੀ ਗੱਲ ਕਰਾਉਣ ਲੱਗੀ ਕੋਰਟ ਸੈਸ ਤੇ ਉਹ ਉਹਨਾਂ ਨੇ ਮੈਨੂੰ ਕੁੜੀ ਨੂੰ ਮੈਸੇਜ ਕੀਤਾ ਕਿ ਉਹ ਇਹ ਉਹਨਾਂ ਨੂੰ ਕਹਿਣ ਲੱਗੀ ਸੀ ਕਿ ਪੈਸੇ ਦੇ ਦਿਓ ਪ੍ਰਿਆ ਦੇ ਤੇ ਮੈਂ ਇਹਨੂੰ ਭੇਜਦੀ ਆ ਕਿ ਉਹ ਵੀ ਪ੍ਰਿਆ ਬਿਮਾਰ ਹੋਈ ਸੀ ਪ੍ਰਿਆ ਥੋੜੀ ਕੁੜੀ ਤੇ ਫਿਰ ਉਹਨੇ ਕਰੇ ਫੋਨ ਕੀਤਾ ਫਿਰ ਘਰ ਦੇ ਕਹਿੰਦੇ ਨੇ ਗੱਲ ਕਰਾ ਕਰੋ ਨਹੀਂ ਸੀ ਬਹੁਤ ਟਾਈਮ ਉਹਨੇ ਇੱਕੋ ਮਹੀਨਾ ਮੇਰੀ ਗੱਲ ਨਹੀਂ ਕਰਾਈ ਸੀ ਇੱਕ ਮਹੀਨੇ ਬਾਅਦ ਉਹਨੇ ਮੇਰੇ ਪਰਿਵਾਰ ਨਾਲ ਗੱਲ ਕਰਾਈ ਉਹ ਵੀ ਪੈਸਿਆਂ ਦੀ ਗੱਲ ਕੀਤੀ ਕਿ ਪੈਸੇ ਦੇ ਦਿਓ ਪਹਿਲਾਂ ਉਹਨਾਂ ਨੇ ਸਾਡੇ ਤੋਂ 60000 ਰੁਪਏ ਮੰਗਿਆ ਇੰਡੀਆ ਦਾ 60000 ਰੁਪਏ ਦਾ 300 ਰਿਆਲ ਮੰਗਿਆ ਕਹਿੰਦੇ ਥੋੜੀ ਚੈੱਕ ਕਰਾ ਦਿੰਦੇ ਜਿਹੜੇ ਉਸ ਪਰਿਵਾਰ ਨੂੰ ਕਹਤਾ ਸੀ 100 30 ਪੈਸੇ ਇੱਧਰ ਉੱਧਰ ਫੜੋ ਪਰ ਉਹਨੇ ਬਾਅਦ ਸਾਡਾ 30000 ਰੁਪਇਆ ਲੈ ਕੇ ਫਿਰ ਕਹਿੰਦੀ 60000 ਮੰਗਿਆ ਇੱਥੇ ਵੀ ਮੈਨੂੰ ਚੈੱਕ ਨਹੀਂ ਕਰਾਈਏ ਉਹਨਾਂ ਨੇ ਹਾਂ ਉੱਥੇ ਜਿੱਦੋਂ ਮੈਂ ਗਈ ਆ ਮੈਂ ਦੋ ਕੁੜੀਆਂ ਹੋਰ ਵੀ ਸੀ ਉੱਥੇ ਫਤੀਆਂ ਆਈਆਂ ਪੰਜਾਬੀ ਕੁੜੀਆਂ ਸੀ ਹਾਂਜੀ ਮੈਨੂੰ ਉਹ ਮੈਨੂੰ ਨਹੀਂ ਪਤਾ ਮੈਂ ਉਹ ਉਹਨਾਂ ਨੇ ਮੈਨੂੰ ਉਦੋਂ ਹੀ ਭੇਜਤਾ ਜਦੋਂ ਹੀ ਮੈਂ ਲੈ ਕੇ ਆਈ ਇੱਕ ਦੂਜੇ ਨਾਲ ਨਹੀਂ ਹੋਈ ਉਹ ਕਿਉਂਕਿ ਮੈਨੂੰ ਨਹੀਂ ਦਿੱਤੀ ਇੱਕ ਦੂਜੇ ਨਾਲ ਉਹ ਇੱਦਾਂ ਦੀ ਕੁੜੀ ਹੈ ਜੀ ਤੁਹਾਡੀ ਲਈ ਇਹਦਾ ਫਸੇ ਹੋਣ ਦਾ ਮਸਲਾ ਬਾਕੀ ਪੁਣੀ ਮੇਰੇ ਜਾਣਕਾਰੀ ਹਾਂ ਮੇਰੇ ਮਾਸੀ ਆਈ ਸੀ ਮੇਰੇ ਨਾਲ ਉਹ ਪਹਿਲਾਂ ਹੀ ਆ ਗਈ ਸੀ ਉਹਨਾਂ ਨੂੰ ਉੱਥੇ ਆਫਿਸ 'ਚ ਸੀਗੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਉੱਥੋਂ ਦਾ ਮਾਹੌਲ ਕਿ ਉਹ ਆ ਗਏ ਤੇ ਇਹਨਾਂ ਨੇ ਮੈਨੂੰ ਗਾਹ ਵੇਚ ਚੁੱਕੀ ਸੀ ਫਿਰ ਮੈਨੂੰ ਨਿਕਲ ਨਹੀਂ ਦਿੱਤਾ ਇਹਨਾਂ ਹਾਂਜੀ ਕਾਰਵਾਈ ਦੀ ਮੰਗ ਕਰਦੇ ਹਾਂ ਹਾਂਜੀ ਕਾਰਵਾਈ ਦੀ ਮੰਗ ਕਰਦੇ ਆਂ ਤੇ ਉੱਥੇ ਗਏ ਸੀ ਐਨਆਰਆਈ ਪੁਲਿਸ ਕੋਲੇ ਅਸੀਂ ਉਹਨਾਂ ਨੂੰ ਕਿਹਾ ਫਰਚਾ ਦਰਜ ਕਰੋ ਅਸੀਂ ਜਿਹੜੇ ਬਿਆਨ ਲਿਖੋਣੇ ਆ ਉਹ ਸਾਡੇ ਬਿਆਨ ਹੀ ਲਿਖਦੇ ਹਾਂ ਹਾਂਜੀ ਐਨਆਰਆਈ ਪੁਲਿਸ ਕੋਲ ਗਏ ਪੁਲਿਸ ਕੋਲ ਹਾਂ ਆਰੇ ਇਹ ਪੁਲਿਸ ਮੇਰੀ ਪੁਲਿਸ ਤੇ ਹੈਗੀ ਹੈ ਹਾਂਜੀ ਹਾਂਜੀ ਉਹ ਉੱਥੇ ਬੈਠੀ ਬਿਆਨ ਜਿਹੜੇ ਦਿੰਦੀ ਉਹਦੀ ਮਦਦ ਕਰਦੇ ਆ ਜਿਹੜਾ ਮੈਂ ਉਹਨਾਂ ਨੂੰ ਦੱਸਦੀ ਪਈ ਆ ਮੇਰੇ ਨਾਲ ਉਹਨਾਂ ਨੇ ਕਟ ਮਾਰ ਕੀਤੀ ਸਾਡੇ ਤੋਂ ਪੈਸਾ ਲੁੱਟਿਆ ਗਿਆ ਇੰਨਾ ਸਾਨੂੰ ਪਰੇਸ਼ਾਨ ਕੀਤਾ ਫਿਰ ਵੀ ਉਹ ਕਹਿੰਦੇ ਸਾਨੂੰ ਸਬੂਤ ਦੋ ਉੱਥੇ ਤੁਹਾਡੇ ਕੋਲ ਕੀ ਸਬੂਤ ਆ ਮੈਂ ਕਿਹਾ ਮੇਰੇ ਕੋਲੇ ਕੋਈ ਸਬੂਤ ਨਹੀਂ ਮੈਨੂੰ ਤਾਂ ਉਹਨਾਂ ਨੇ ਬੰਦ ਕੀਤਾ ਹੋਇਆ ਸੀ ਮੈਨੂੰ ਇੱਕ ਕਮਰੇ ਚ ਬੰਦ ਕਰਕੇ ਫੋਨ ਮੇਥੋਂ ਖੋਇਆ ਹੋਇਆ ਸੀ ਮੈਂ ਉਹ ਤੋਂ ਸਬੂਤ ਕਿੱਥੋਂ ਇਕੱਠੇ ਕਰਦੀ ਹਾਂ ਕੋਈ ਕੋਪਰੇਟ ਹਾਂਜੀ ਇਦਾਂ ਹੀ ਕਹਿੰਦੇ ਫਿਰ ਸਬੂਤ ਲੈ ਕੇ ਆਓ ਤੁਸੀਂ ਤੁਹਾਡੇ ਨਾਲ ਕਟ ਮਾਰ ਹੋਈ ਬਾਬਾ ਜੀ ਕਹਿੰਦੇ ਥੋਡੀ ਮਦਦ ਕੀਤੀ ਜਾਊਗੀ ਉਹਨਾਂ ਪੁਲਿਸ ਵਾਲਿਆਂ ਤੇ ਵੀ ਕਾਰਵਾਈ ਕੀਤੀ ਜਾਊਗੀ ਹਾਂਜੀ ਅੱਜ ਦੇ ਵੀ ਕੇ ਲਗਾਤਾਰ ਪ੍ਰੈਸ ਮੀਡੀਆ ਦੇ ਰਾਹੀਂ ਅਸੀਂ ਸੂਝਿਤ ਵੀ ਕਰਦੇ ਰਹਿੰਦੇ ਹਾਂ ਲੰਬੇ ਸਮੇਂ ਤੋਂ ਜਿਹੜੀਆਂ ਹੈ ਬਾਹਰਲੇ ਮੁਲਕਾਂ ਦੇ ਵਿੱਚ ਜਿਹੜੀਆਂ ਲੜਕੀਆਂ ਦੱਸੀਆਂ ਉਹ ਵਕ ਵਕ ਸਮਿਆਂ ਦੇ ਉੱਤੇ ਜਿਹੜੀਆਂ ਹੈ ਉਹਨਾਂ ਨੂੰ ਜਿੰਨੀਆਂ ਕਿ ਸਾਡੇ ਕੋਲੋਂ ਕੰਪਲੀਟਾ ਹੁੰਦੀ ਹੈ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵਿਦੇਸ਼ ਮੰਤਰਾਲੇ ਤੇ ਜਿਹੜੇ ਹੈ ਅੰਬੈਸੀ ਦੇ ਥਰੂ ਇਹਨਾਂ ਨੂੰ ਜਿਹੜਾ ਹੈ ਵਾਪਸ ਮੰਗਾਇਆ ਜਾਵੇ ਤੋਂ ਉਧਰ ਜਾ ਕੇ ਜਿਹੜੀਆਂ ਬੱਚੀਆਂ ਫਸ ਜਾਂਦੀਆਂ ਪਹਿਲੀ ਗੱਲ ਤਾਂ ਅਸੀਂ ਇਹ ਬੇਨਤੀ ਕਰਾਂਗੇ ਕਿ ਬਿਨਾ ਵਰਕ ਪਰਮਿਟ ਤੋਂ ਲੜਕੀਆਂ ਜਿਹੜੀਆਂ ਬਾਹਰ ਭੇਜਿਆ ਜਾਂਦੀਆਂ ਖਾਸ ਕਰਕੇ عمان ਇਹ ਅਰਬ ਮੁਲਕਾਂ ਵਿੱਚ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇੱਥੇ ਲੜਕੀਆਂ ਨੂੰ ਨਾ ਭੇਜਿਆ ਜਾਵੇ ਜੋ ਇਹਨਾਂ ਦੀ ਇੱਥੇ ਦੁਰਦਸ਼ਾ ਹੁੰਦੀ ਹੈ ਜਿਸ ਤਰ੍ਹਾਂ ਦਾ ਮੈਸ ਬਿਹੇਵ ਹੋਂਦਾ ਜਿਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਇਹ ਲੜਕੀਆਂ ਵਾਪਸ ਆਉਂਦੀਆਂ ਜੋ ਇੱਥੇ ਆਣ ਕੇ ਮਾਪੇ ਆਪਣੇ ਲੜਕੀਆਂ ਦੀ ਵਿਥਿਆ ਸੁਣਾਉਂਦੇ ਆ ਬੜੀ ਦਰਦ ਭਰੀ ਹੁੰਦੀ ਹੈ ਸੋ ਅੱਜ ਵੀ ਜਿਹੜੇ ਹੈ ਇੱਕ ਲੜਕੀ ਜਿਹੜੀ ਮੋਗੇ ਤੋਂ ਵਾਪਸ ਆਈ ਹੈ ਉਹ ਤੁਹਾਡੇ ਨਾਲ ਉਹਦੇ ਰੂਪ ਰੂਪ ਕਰਾਉਣੇ ਜਿਹੜੀ ਕਿ ਪਿਛਲੇ ਸਾਲ ਸਤੰਬਰ ਦੇ ਵਿੱਚ ਉਹ ਉਮਾਨ ਗਈ ਸੀ ਤੇ ਇੱਥੇ ਉਹਨਾਂ ਨੂੰ ਸੌਰ ਰੈਲ ਦਾ ਕਿਹਾ ਕਿ 21000 ਰੁਪਏ ਮਹੀਨੇ ਦਾ ਦੇਣ ਦਾ ਵਾਅਦਾ ਕੀਤਾ ਸੀ ਕਿਉਂਕਿ ਜੇ ਗਰੀਬ ਪਰਿਵਾਰ ਉਹ ਸੋਚ ਲੈਂਦਾ ਕਿ ਚਲੋ ਇੱਥੇ ਨਾਲੋਂ ਬਾਹਰ ਜਾ ਕੇ ਚਲੋ ਮੇਰੇ ਪਰਿਵਾਰ ਚੱਲ ਜਾਊਗਾ ਪਰਿਵਾਰ ਦੇ ਵਿੱਚ ਇੱਥੇ ਵੀ ਜਿਹੜਾ ਹੈ ਕੋਈ ਕੰਮਕਾਰ ਨਹੀਂ ਤੇ ਜਦੋਂ ਉੱਥੇ ਇਹ ਇੱਕ ਇਹੋ ਜਿਹਾ ਗੈਗ ਬਣਿਆ ਹੋਇਆ ਜਿਹੜੀਆਂ ਖਾਸ ਕਰਕੇ ਜਨਾਨੀਆਂ ਖਾਸ ਕਰਕੇ ਜਿਹੜੀਆਂ ਲੜਕੀਆਂ ਉਹਨਾਂ ਨੂੰ ਭਰਮਾ ਕੇ ਲਾਲਚ ਦੇ ਕੇ ਬਾਹਰ ਭੇਜ ਦਿੰਦੇ ਆ ਜਿੱਥੇ ਜਾ ਕੇ ਇਹ 2 ਮਹੀਨੇ ਦਾ ਵੀਜ਼ਾ ਲੈ ਕੇ ਇਹ ਮਾਸਕਰ ਦबई ਜਾਂਦੇ ਆ ਦबई ਤੋਂ ਮਗਰੋਂ ਇਹਨਾਂ ਨੂੰ ਮਾਸਕਟ ਭੇਜ ਦਿੱਤਾ ਜਾਂਦਾ ਤੇ ਉੱਥੇ ਜਿਹੜੇ ਹੈਗੇ ਆ 2 ਮਹੀਨਿਆਂ ਦੇ ਵਿੱਚ ਕਿਸੇ ਨਾ ਕਿਸੇ ਉੱਥੇ ਉੱਥੇ ਦੇ ਜਿਹੜੇ ਹੈ ਲੋਗਾ ਉਹਨਾਂ ਦੇ ਨਾਲ ਕੰਟਰੈਕਟ ਕਰ ਦਿੰਦਾ ਜਾਂਦਾ ਇਹ ਜਿਹੜੇ ਆਮ ਖਰ ਖਾਸ ਕਰਕੇ ਸਾਡੀਆਂ ਲੜਕੀਆਂ ਹਨ ਬੜ ਹੁੰਦੀਆਂ ਉਹਨਾਂ ਕੋ ਅਗੂਠਾ ਲਵਾ ਲੈਂਦੇ ਜਾਂ ਸੈਲ ਕਰਾ ਲੈਂਦੇ ਆ ਤੇ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਇਹ ਜਿਹੜੇ ਸੈਲ ਕਰਵਾਏ ਆ ਉਹਦੇ ਕਾਹਦੇ ਕਰਵਾਏ ਆ ਤੇ ਇਸ ਲੜਕੀ ਨੂੰ ਵੀ 2 ਲੱਖ ਰੁਪਏ ਦੇ ਵਿੱਚ ਉਹਨਾਂ ਇਹਨਾਂ ਨੇ ਉਥੇ ਵੇਚ ਦਿੱਤਾ ਸੀ ਜਿਹੜਾ ਕਿ ਪਹਿਲਾਂ ਵੀ ਇਹਨਾਂ ਕੋ ਪੈਸੇ ਲੈ ਲਏ ਬਾਅਦ ਵਿੱਚ ਫਿਰ ਇਹਨਾਂ ਕੋ ਪੈਸੇ ਮੰਗਦੇ ਸੀ ਇਹਨਾਂ ਨੇ ਸਾਡੇ ਕੋਲ 7 ਮਈ ਨੂੰ ਕੰਪਲੇਨਟ ਕੀਤੀ ਸੀ ਤੇ ਇਹ ਜਿਹੜੀ ਹੈ ਲੜਕੀ तकरीबन ਜਿਹੜੀ ਹੈ ਕਿੰਨੇ ਦਿਨ ਪਹਿਲਾਂ ਆ ਗਈ ਬੇਟਾ 7 ਸੱਤਵੇਂ ਮਹੀਨੇ ਦੇ ਵਿੱਚ ਜਿਹੜੇ ਹੈਗੇ ਇਹ ਵਾਪਸ ਆ ਗਈ ਸੋ ਇਹ ਅਸੀਂ ਜਿਹੜਾ ਵੀ ਇੱਥੇ ਸਾਡੇ ਕੋਲ ਕੰਪਲੇਨਟ ਲੈ ਕੇ ਆਉਂਦਾ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਕਿ ਤੁਸੀਂ ਜਿਸ ਏਜੰਟ ਨੇ ਤੁਹਾਨੂੰ ਬਾਹਰ ਭੇਜਿਆ ਤੁਹਾਡੇ ਨਾਲ ਠੱਗੀ ਕੀਤੀ ਹੈ ਉਹਦੇ ਉੱਤੇ ਕੰਪਲੇਨਟ ਕੀਤੀ ਜਾਵੇ ਅਫਸੋਸ ਦੀ ਗੱਲ ਕੀ ਹੈ ਕਿ ਇਹ ਲੜਕੀ ਜੋ ਸਾਨੂੰ ਇੱਥੇ ਵੈਸ ਵੇਲੇ ਦੱਸ ਰਹੀ ਹੈ ਇਹ ਮੋਗਾ ਦੀ ਇਹ ਲੜਕੀ ਹੈ ਤੇ ਚਾਹੀਦਾ ਤੇ ਇਹ ਸੀਗਾ ਕਿ ਪੁਲਿਸ ਨੂੰ ਕਿ ਜਿਹੜੇ ਏਜੰਟ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਇਹਨਾਂ ਨੇ ਸਾਨੂੰ ਦੱਸਿਆ ਕਿ ਜਿਹੜਾ ਖਾਣੇਦਾਰ ਆ ਉਹ ਸਾਡੇ ਬਿਆਨ ਨਹੀਂ ਲਿਖ ਰਿਹਾ ਤੇ ਉਹ ਕਹਿ ਰਿਹਾ ਕਿ ਅਸੀਂ ਥੋੜੇ ਦੇ ਉੱਤੇ ਕੇਸ ਕਰਨਾ ਕਿ ਤੁਸੀਂ ਜਿਹੜਾ ਹੈਗਾ ਤੁਸੀਂ ਇਸ ਤਰ੍ਹਾਂ ਬਾਹਰ ਕਿਉਂ ਗਏ ਜਦੋਂ ਕਿ ਠੱਗੀ ਇਹਨਾਂ ਦੇ ਨਾਲ ਹੋਈ ਹੈ ਸੋ ਬੜੀ ਦੁੱਖ ਦੀ ਗੱਲ ਆ ਜਦੋਂ ਕਿ ਅਸੀਂ ਡੀਜੀਪੀ ਸਾਹਿਬ ਨੂੰ ਵੀ ਮਿਲ ਕੇ ਆਏ ਇਹਦੇ ਸਿੱਟਾ ਵੀ ਬਣਾਈਆਂ ਕਿ ਇਹਨਾਂ ਲੋਕਾਂ ਦੀ ਜਿਹੜੀ ਹੈਗੀ ਪੜਤਾਲ ਕੀਤੀ ਜਾਵੇ ਪਰ ਉਹ ਲੋਕ ਪੈਸੇ ਜੜਾ ਦਿੰਦੇ ਆ ਤੇ ਜਿਹੜਾ ਜਿਹੜੀ ਕਾਰਵਾਈ ਕਰਨ ਦੀ بجائے ਉਹਨਾਂ ਨੂੰ ਉਹਨਾਂ ਦੀ ਰੱਖਿਆ ਕੀਤੀ ਜਾਂਦੀ ਏ ਬੜੀ ਹੋਰ ਵੀ ਦੁੱਖ ਦੀ ਗੱਲ ਆ ਸੋ ਸਾਡਾ ਇਹੀ ਬੇਨਤੀ ਹੈ ਕਿ ਚਲੋ ਇਹ ਬੱਚੀ ਹੈਗੀ ਤੇ ਨਾਲ ਇੱਕ ਹੋਰ ਲੜਕੀ ਸੀ ਉਹ ਵੀ ਜਿਹੜੀ ਹੈਗੀ ਆ ਆ ਵਾਪਸ ਆ ਚੁੱਕੀ ਹੈ ਜਿਹੜੀ ਇਹਦੇ ਨਾਲ ਹੀ ਸੀਗੀ 4 ਜੁਲਾਈ ਨੂੰ ਉਹ ਵੀ ਆ ਵਾਪਸ ਆ ਗਈ ਹੈ ਤੇ ਜਿਹੜੀ ਇਸੇ ਤਰ੍ਹਾਂ ਦੀਆਂ ਹੋਰ ਵੀ ਜਿਹੜੀਆਂ ਹੈਗੀਆਂ तकरीबन 90 ਤੋਂ ਵੱਧ ਲੜਕੀਆਂ ਜਿਹੜੀਆਂ ਹੈਗੀਆਂ Oman ਤੋਂ ਵਾਪਸ ਆ ਚੁੱਕੀਆਂ ਇਹਨਾਂ ਦੇ ਨਾਲ ਹੋਰ ਜਿਹੜੀਆਂ ਹੈਗੀਆਂ ਕਿ ਜਦੋਂ ਸਾਡੇ ਕੋਲ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਹੁੰਦੀ ਹੈ ਤੇ ਲੜਕੀਆਂ ਨਾਲ ਹੋਰ ਵੀ ਦੱਸਦੇ ਅਗੇ ਉੱਥੇ ਹੋਰ ਵੀ 15-20 ਲੜਕੀਆਂ ਹੈ ਉਹ ਵੀ ਅਸੀਂ ਸਾਰੀ ਬੇਨਤੀ ਕਰਦੇ ਆ ਬੈਸੀ ਨੂੰ ਇਹ ਇੱਕ ਤਾਂ ਸ਼ਿਕਾਇਤ ਸਾਡੇ ਕੋਲ ਆਈ ਹੈ ਇਹਨਾਂ ਦੇ ਨਾਲ ਹੋਰ ਵੀ ਲੜਕੀਆਂ ਤਕਰੀਬਨ ਜਿਹੜੀਆਂ ਹੈਗੀਆਂ 750 ਤੋਂ ਵੱਧ ਜਿਹੜੀਆਂ ਲੜਕੀਆਂ ਵਾਪਸ ਆ ਚੁੱਕੀਆਂ ਸੋ ਫਿਰ ਦੁਬਾਰਾ ਜਿਹੜੇ ਹੈਗੇ ਉਹ ਜਿਹੜੇ ਗਾਇਗਾ ਉਸੇ ਤਰ੍ਹਾਂ ਹੀ ਕੰਮ ਕਰ ਰਹੇ ਆ ਜਿਵੇਂ ਵਾਪਸ ਆਉਂਦੇ ਆ ਦੁਬਾਰਾ ਜਿਹੜੇ ਹੈਗੇ ਜੇ ਜਦੋਂ ਪੀੜਤ ਉਥੋਂ ਰਿਕੁਐਸਟ ਕਰਦਾ ਵੀ ਸਾਨੂੰ ਬਾਪ ਭੇਜਿਆ ਜਾਵੇ ਫਿਰ ਇਹਨਾਂ ਕੋ ਪੈਸੇ ਲਈ ਜਾਂਦੇ ਉੱਥੇ ਬੱਟਮਾਰ ਕਰਦੇ ਕਿ ਸਾਨੂੰ ਪੈਸੇ ਦਿਓ ਤਸੀ ਤਾਂ ਇਹਨੂੰ ਵਾਪਸ ਭੇਜਾਂਗੇ ਸੋ ਪਹਿਲਾਂ ਵੀ ਪੈਸੇ ਦੇ ਕੇ ਜਾਂਦੇ ਉੱਥੇ ਫਸ ਵੀ ਜਾਂਦੇ ਫਿਰ ਦੁਬਾਰਾ ਪੈਸੇ ਮੰਗਦੇ ਇਹ ਇੱਕ ਬਹੁਤ ਵੱਡਾ ਜਿਹੜਾ ਹੈਗਾ ਗਰੋਅ ਹੈ ਜਿਹੜਾ ਕੰਮ ਕਰ ਰਿਹਾ ਇੱਥੇ ਖਾਸ ਕਰਕੇ ਇਹਨਾਂ ਨੂੰ ਸੰਪਰਕ ਕਰਨ ਵਾਲੀਆਂ ਵੱਖ-ਵੱਖ ਖਾਵਾ ਦੇ ਮਾਈਆਂ ਬੈਠੀਆਂ ਇਹਨਾਂ ਦੇ ਅੱਗੇ ਜਿਹੜੇ ਹੈਗੇ ਆ ਵੱਖ ਹੋਰ ਜਿਹੜੇ ਹੈਗੇ ਆ ਏਜੰਟ ਜਿਹੜੇ ਇਹਨਾਂ ਨੂੰ ਉਹਨਾਂ ਨੂੰ ਥੋੜੇ ਬਹੁਤੇ ਪੈਸੇ ਦੇ ਕੇ ਉਹਨਾਂ ਤੋਂ ਇਹ ਅੱਗੇ ਜਾ ਕੇ ਸੰਪਰਕ ਕਰਦੇ ਆ ਸਾਡੀ ਸਰਕਾਰ ਨੂੰ ਵੀ ਬੇਨਤੀ ਹੈ ਸਾਡੇ ਪੁਲਿਸ ਦੇ ਡੀਸੀਪੀ ਡੀਜੀਪੀ ਸਾਹਿਬ ਨੂੰ ਵੀ ਬੇਨਤੀ ਹੈ ਕਿ ਜਿਹੜੇ ਵੀ ਇਹ ਇਹ ਛੱਟਾ ਬਣਾਈਆਂ ਜਿਹੜੇ ਵੀ ਬੱਚੇ ਬਾਹਰੋਂ ਆਉਂਦੇ ਆ ਇਹਨਾਂ ਦੇ ਉੱਤੇ ਜਿਹੜੀ ਹੈਗੀ ਆ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ ਤਾਂ ਕਿ ਇਹ ਜਿਹੜਾ ਲਗਾਤਾਰ ਜਿਹੜੀਆਂ ਲੜਕੀਆਂ ਫਿਰ ਉਹਨਾਂ ਮੁਲਕਾਂ 'ਚ ਜਾ ਰਹੀਆਂ ਉਹਨਾਂ ਨੂੰ ਰੋਕਿਆ ਜਾਵੇ ਇਹ ਤਾਂ ਹੀ ਰੁਕ ਸਕਦੀ ਹੈ ਕਿ ਇਹਦੇ ਇਹਨਾਂ ਦੇ ਪਿੱਛੇ ਸਰਗਨੇ ਜਿਹੜੇ ਆ ਉਹਨਾਂ ਨੂੰ ਕਾਬੂ ਕੀਤਾ ਜਾਵੇ ਸੋ ਇਹ ਬੜੀ ਦੁਖਦੀ ਗੱਲ ਆ ਜਦੋਂ ਕਿਸੇ ਵੀ ਪਰਿਵਾਰ ਦੀ ਲੜਕੀ ਉੱਥੇ ਜਾ ਕੇ ਫਸ ਜਾਂਦੀ ਹੈ ਜੋ ਉਹਨਾਂ ਦੀ ਮਾਨਸਿਕ ਪੀੜਾ ਉਹ ਸਮਝਣੀ ਜਿਹੜੀ ਹੈਗੀ ਉਹ ਪਰਿਵਾਰ ਨੂੰ ਪਤਾ ਹੁੰਦਾ ਕਿ ਜਿਨ੍ਹਾਂ ਦੇ ਪਿੱਛੇ ਬੱਚੇ ਆ ਮਾਂ ਬਾਪ ਆ ਪਰਿਵਾਰ ਆ ਪਰ ਲੜਕੀ ਉਥੇ ਫਸ ਜਾਂਦੀ ਹੈ ਉਹ ਜਿਹੜੀ ਹੈਗੇ ਵੀਡੀਓ ਪਾਉਂਦੇ ਆ ਉਹ ਆਪਣੇ ਮੈਸੇਜ ਭੇਜਦੇ ਆ ਉਹ ਆਪਣੀ ਫੋਨ ਤੇ ਗੱਲ ਕਰਦੀ ਆ ਦਸਤੋਂ ਉਹ ਉਥੇ ਜਾ ਕੇ ਉਹਨਾਂ ਦੀ ਹਾਲਤ ਹੁੰਦੀ ਹੈ ਉਹਦਾ ਬੜੀ ਵੱਡੀ ਪੀੜਾ ਹੈ ਸੋ ਅਸੀਂ ਬੇਨਤੀ ਕਰਾਂਗੇ ਜੇ ਕੋਈ ਵੀ ਜਿਹੜਾ ਹੈਗਾ ਇਸ ਤੁਹਾਡੇ ਚੈਨਲਾਂ ਦੇ ਮਾਧਮ ਦੇ ਰਾਹੀਂ ਸੁਣ ਰਿਹਾ ਹੈ ਕਿਸੇ ਵੀ ਲੜਕੀ ਨੂੰ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ ਆ ਅਸੀਂ ਕਿਹਨੇ ਬਾਹਰ ਜਾਣ ਦੇ ਅਸੀਂ ਖਲਾਫ ਨਹੀਂ ਵਰਕ ਪਰਮਿਟ ਤੇ ਜਾਓ ਜਿਹੜੇ ਵਰਜੀ ਮੁਲਕ ਵਿੱਚ ਜਾਣੇ ਆ ਉਹਦੇ ਵਾਸਤੇ ਜਿਹੜਾ ਹੈ ਪੂਰੀ ਤਰ੍ਹਾਂ ਜਿਹੜੇ ਏਜੰਟ ਆ ਉਹਨਾਂ ਦੇ ਨਾਂ ਉਹਨਾਂ ਦੇ ਰਾਹੀਂ ਜਾਓ ਜਿਹੜੇ ਸਰਕਾਰ ਦੇ ਮਾਨਤਾ ਪ੍ਰਾਪਤ ਆ ਜਿਹੜੇ ਪਿੰਡਾਂ ਵਿੱਚ ਜਾਣ ਕੇ ਵਿੱਚ ਆਸ਼ੇ ਦੇ ਦਿੰਦੇ ਆ ਵੀ ਤੁਹਾਨੂੰ ਇਹਨੇ ਪੈਸੇ ਦੇ ਦਾਂਗੇ ਆ ਕਰ ਦਾਂਗੇ ਇਹ ਸਾਰੇ ਠਾਗ ਏਜੰਟ ਇਹਨਾਂ ਤੋਂ ਬਚੋ ਸਾਡੀ ਸਾਰਿਆਂ ਨੂੰ ਬੇਨਤੀ ਆ